ਸਾਡੇ ਛੋਟੇ ਛੋਟੇ ਬੱਚੇ ਘਰਾਂ ਦੇ ਭਾਂਡੇ ਵੇਚੀ ਜਾਂਦੇ ਆ ਜੀ, ਛੋਟੇ ਛੋਟੇ ਬੱਚੇ। ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਨਾ, ਉਸ ਦਿਨ ਦਾ ਚਿੱਟਾ ਤਾਂ ਸ਼ਰੇਆਮ। ਮੈਨੂੰ ਲੱਗਦਾ ਆ 2 ਸਾਲ ਰਹਿ ਗਏ, ਸ਼ਾਇਦ ਇੱਥੇ ਰੇਹੜੀਆਂ ਹੀ ਨਾ ਲੱਗ ਜਾਣ ਨਸ਼ੇ ਦੀਆਂ, ਵੀ ਆਪਣੇ ਬੱਚੇ ਊਂ ਹੀ ਨਾ ਖਾਣ ਲੱਗ ਜਾਣ। ਸਾਨੂੰ ਤਾਂ ਇਹ ਚੀਜ਼ ਦਾ ਡਰ ਆ ਸੀ ਤਾਂ ਉਹਦੇ।
ਕਹਿਣ ਨੂੰ ਕਿਸੇ ਦੀ ਕੋਈ ਜ਼ੁਬਾਨ ਨਹੀਂ ਫੜੀ ਜਾ ਸਕਦੀ। ਜੇ ਵੇਸ਼ਵਾ ਬਾਜ਼ਾਰ 'ਚ ਖੜ੍ਹ ਕੇ ਕਹੇ ਮੇਰੇ ਵਰਗੀ ਤਾਂ ਕੋਈ ਸੀਲਵੰਤ ਪਤੀਵਰਤਾ ਔਰਤ ਨਹੀਂ, ਕੀ ਫਰਕ ਪੈਂਦਾ?
ਹੁਣ ਕੀ ਬੈਠੂਗਾ? ਇਹਨੂੰ ਵੋਟਾਂ ਤੱਕ ਮਤਲਬ ਆ। ਇਹਨੂੰ ਐ ਤਾਂ ਪਤਾ ਨਹੀਂ ਲੱਗਦਾ ਵੀ ਜੇ ਅਸੀਂ ਪਿਆਰ ਨਾਲ ਵੋਟਾਂ ਲਈਏ, ਜੇ ਧੱਕੇਸ਼ਾਹੀ ਕਰਾਂਗੇ, ਧੱਕੇਸ਼ਾਹੀ ਨਾਲ ਤਾਂ ਫਿਰ ਅੱਗੋਂ ਲੋਕਾਂ ਨੂੰ ਵੀ ਜਵਾਬ ਦੇਣਾ ਆਉਂਦਾ। ਨੌਕਰੀਆਂ ਤਾਂ ਦੇਣੀਆਂ ਕਿਸੇ, 10-10 ਸਾਲ ਦੇ ਬੱਚੇ ਚਿੱਟੇ ਤੇ ਲਾਤੇ ਇਹਨਾਂ ਨੇ, ਨੌਕਰੀ ਕੀ ਦੇਣਗੇ? ਸਾਡੀ ਤਾਂ ਪੀੜ੍ਹੀ ਖਤਮ ਕਰਤੀ ਇਹ ਸਰਕਾਰ ਨੇ।
ਭਗਵੰਤ ਮਾਨ, ਸੁਖਬੀਰ ਸਿੰਘ ਬਾਦਲ ਇਹ ਲੁਟੇਰੇ ਵੀ ਹੈ ਤੇ ਗੁੰਡੇ ਵੀ ਹੈ। ਇਹ ਗੁੰਡਿਆਂ ਦੇ ਵਿਰੁੱਧ ਸਾਡੀ ਕੋਈ, ਸਾਨੂੰ ਇਹਨਾਂ ਦੀਆਂ ਗੱਲਾਂ ਤੇ ਯਕੀਨ ਨਹੀਂ। ਸਾਨੂੰ ਯਕੀਨ ਹੈ ਲੋਕਾਂ ਤੇ। ਇੱਕ ਲੋਕ ਲਹਿਰ ਖੜ੍ਹੀ ਕਰਕੇ ਅਸੀਂ ਇਹਨਾਂ ਨੂੰ ਸਬਕ ਸਿਖਾਵਾਂਗੇ ਸਾਰੇ ਪੰਜਾਬ 'ਚ।
ਤੁਸੀਂ ਕਹਿ ਰਹੇ ਹੋ ਸੀਐਮ ਭਗਵੰਤ ਮਾਨ ਸੁਖਬੀਰ ਬਾਦਲ ਕਿਆਂ ਨਾਲ ਰਲਿਆ ਹੋਇਆ ਸੈੱਟ ਦੇ ਮਸਲੇ ਨੂੰ ਲੈ ਕੇ। ਭਗਵੰਤ ਮਾਨ ਤਾਂ ਹੁਣ ਤੱਕ ਕਿੱਕਲੀਆਂ ਪਾਉਂਦਾ ਰਿਹਾ, ਕਹਿੰਦਾ ਰਿਹਾ ਕਿ ਨਸ਼ਾ ਹੀ ਸੁਖਬੀਰ ਬਾਦਲ ਕਿਆਂ ਨੇ ਲਿਆਂਦਾ, ਅਕਾਲੀ ਦਲ ਨੇ ਲੈ ਕੇ ਆਂਦਾ, ਉਹਨਾਂ ਨੂੰ ਬਦਨਾਮ ਕਰਿਆ ਤੇ ਖੂੰਜੇ ਲਾਇਆ, ਆਮ ਲੋਕਾਂ ਨੂੰ ਤੋਂ ਜਿਹੜਾ ਉਹਨਾਂ ਦਾ ਮੋਹ ਭੰਗ ਕਰਵਾਇਆ ਤੇ ਆਮ ਲੋਕਾਂ ਤੋਂ ਵੋਟਾਂ ਪਵਾ ਕੇ 92 ਐਮਐਲਏ ਜਿਤਾ।
ਉਹਨੇ ਲੋਕਾਂ ਨਾਲ ਧੋਖਾ ਕੀਤਾ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਜੇ ਉਹ ਕਰਪਸ਼ਨ ਤੇ ਨਸ਼ੇ ਤੇ ਦੋ ਗੱਲਾਂ ਤੇ ਬੋਲਦਾ ਰਿਹਾ, ਜੇ ਨਸ਼ੇ ਤੇ ਉਹ ਕੋਈ ਕਾਰਵਾਈ ਕਰਨਾ ਚਾਹੁੰਦਾ ਹੈ, ਬਿਕਰਮ ਸਿੰਘ ਮਜੀਠੀਆ ਵਿਰੁੱਧ ਕਿਉਂ ਨਹੀਂ ਕਰਦਾ? ਜੇ ਕਰਪਸ਼ਨ ਵਿਰੁੱਧ ਕਰਨਾ ਚਾਹੁੰਦਾ ਹੈ, ਕਿਹੜੇ ਬੰਦੇ ਨੂੰ ਨਹੀਂ ਪਤਾ ਹੈ ਵੀ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਲੁੱਟਿਆ, ਉਹਦੀ ਢਾਣੀ ਨੇ ਲੁੱਟਿਆ, ਮਨਪ੍ਰੀਤ ਸਿੰਘ ਬਾਦਲ ਨੇ ਲੁੱਟਿਆ। ਐਵੇਂ ਇੱਕ ਲੰਡੂ ਜਿਹਾ ਕੇਸ ਪਾ ਕੇ, ਜਿਹਦੇ 'ਚ ਕੋਈ ਗੱਲ ਹੀ ਨਹੀਂ ਵੀ ਇਹਨੇ ਪਲਾਟ ਲੈ ਲਿਆ। ਜਿਹੜੇ ਅਰਬਾਂ ਰੁਪਈਏ ਦੇ ਘੁਟਾਲੇ ਆ, ਜਿਵੇਂ ਥਰਮਲ ਦਾ 800 ਰੁਪਈਏ ਦਾ ਮਾਲ ਸੀ, 100 ਰੁਪਈਏ 'ਚ ਇਹਨੇ ਖਰੀਦਿਆ ਮਨਪ੍ਰੀਤ ਨੇ, ਉਹਨੂੰ ਵੀ ਪਤਾ ਹੈ, ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕਰ ਰਿਹਾ? ਅਸਲ 'ਚ ਇਹ ਸਾਰੇ ਲੁਟੇਰੇ ਇਕੱਠੇ ਹੋਏ ਆ। ਜੋ ਕੁਛ ਸੁਖਬੀਰ ਕਰਦਾ ਸੀ, ਉਹੀ ਕੁਛ ਭਗਵੰਤ ਸਿੰਘ ਮਾਨ ਦੀ ਭੈਣ, ਮਾਂ ਤੇ ਉਹਦੀ ਘਰ ਵਾਲੀ ਕਰ ਰਹੀ। ਹਾਂਜੀ।
ਹੁਣ ਮਾਲਵਾ ਨਹਿਰ ਆ ਜਿਹੜੀ ਉਹ ਕੱਢਣ ਜਾ ਰਹੇ ਆ, ਗਿੱਦੜਬਾਹਾ ਤੋਂ ਹੋ ਕੇ ਜਾਵੇਗੀ। ਕਹਿੰਦੇ ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰਦਾ, ਕਹਿੰਦਾ ਮੈਂ ਪਹਿਲਾ ਮੁੱਖ ਮੰਤਰੀ ਆ ਜਿਹਨੇ ਪੰਜਾਬ ਦੇ ਵਿੱਚ ਪਹਿਲੀ ਨਹਿਰ ਨਿਕਲੂਗੀ।
ਠੀਕ ਹੈ, ਇਹ ਤੇ ਚੰਗੀ ਗੱਲ ਹੈ ਜੇ ਨਹਿਰ ਨਿਕਲਦੀ ਹੈ, ਜੇ ਐਵੇਂ ਡਰਾਮਾ ਹੀ ਕਰਦਾ, ਕਿਉਂਕਿ ਸਾਡਾ ਉਹਦੀ ਕਿਸੇ ਗੱਲ ਦੇ ਉੱਤੇ ਕੋਈ ਭਰੋਸਾ ਨਹੀਂ, ਕਿਉਂਕਿ ਇੱਕ ਕਲਾਕਾਰ ਹੈ ਤੇ ਉਹ ਐਕਟਰ ਹੈ ਤੇ ਐਕਟਰ ਐਕਟਿੰਗ ਹੀ ਕਰਦੇ ਹੁੰਦੇ ਆ। ਉਹ ਐਕਟਿੰਗ ਹੀ ਕਰ ਰਿਹਾ, ਇਹ ਤੋਂ ਬਾਅਦ ਉਹਦੇ ਕੋਈ ਗੰਭੀਰਤਾ ਨਹੀਂ, ਨਾ ਉਹਨੂੰ ਪ੍ਰਸ਼ਾਸਨ ਚਲਾਉਣ ਦਾ ਫਾਇਦਾ ਪਤਾ ਹੈ ਕੋਈ। ਮੈਂ ਫਿਰ ਆਪਣੀ ਗੱਲ ਦੁਹਰਾਉਣਾ, ਸੁਖਬੀਰ ਸਿੰਘ ਬਾਦਲ ਦਾ ਉਹਨੂੰ ਜ਼ਿਆਦਾ ਫਿਕਰ ਹੈ, ਬਿਕਰਮ ਸਿੰਘ ਮਜੀਠੀਏ ਦਾ ਜ਼ਿਆਦਾ ਫਿਕਰ ਹੈ, ਜਿਹੜੇ ਹੋਰ ਕਾਂਗਰਸ ਦਾ ਟੋਲਾ ਜਿਨ੍ਹਾਂ ਨੇ ਲੁੱਟਿਆ ਉਹਦਾ ਜ਼ਿਆਦਾ ਫਿਕਰ ਹੈ। ਆਹ ਜਿਹੜੇ ਸੜਕਾਂ 'ਤੇ ਗਰੀਬ ਲੋਕ ਬੈਠੇ ਆ, ਇਹਨਾਂ ਦਾ ਉਹਨੂੰ ਕੋਈ ਫਿਕਰ ਨਹੀਂ।
ਉਹ ਤਾਂ ਕਹਿੰਦਾ ਗਰੀਬਾਂ ਦੇ ਘਰਾਂ ਤੋਂ ਸਾਡੀ ਸਰਕਾਰ ਚੱਲ ਰਹੀ, ਕਹਿੰਦਾ ਆਪ ਦੇ ਦੁਆਰ, ਕਹਿੰਦਾ ਆਮ ਲੋਕਾਂ ਦੀ ਸਰਕਾਰ ਹੈ।
ਉਹਦਾ ਕਹਿਣਾ ਕੀ ਫਰਕ ਪੈਂਦਾ ਜੀ? ਉਹਦਾ ਤਾਂ ਹੀ ਮੈਂ ਸਿਕਿਉਰਿਟੀ ਨਹੀਂ ਲੈਣੀ, ਉਹਦੀ ਘਰ ਵਾਲੀ ਨਾਲ ਹੀ 10 ਜਿਪਸੀਆਂ ਹੁੰਦੀਆਂ।
ਉਹਦਾ ਇਹ ਕਹਿੰਦਾ ਸੀਗਾ ਵੀ ਅਸੀਂ ਆਮ ਆਦਮੀ ਹੈ, ਉਹਦਾ ਜਿਹੜਾ ਵੱਡਾ ਮੁਖੀ ਹੈ ਉਹਨੇ ਰੈਨੋਵੇਸ਼ਨ ਦੇ ਉੱਤੇ ਜਿਹੜਾ ਰਿਕਾਰਡ ਹੈ ਕੋਠੀ ਦੇ ਉੱਤੇ ਰੈਨੋਵੇਸ਼ਨ ਦੇ ਉੱਤੇ 45 ਕਰੋੜ ਰੁਪਈਆ ਲਾਤਾ। ਜਿਹੜੇ ਪਰਦੇ ਉਹ ਇੰਗਲੈਂਡ ਤੋਂ ਮੰਗਾਉਂਦਾ, ਕਾਰਪੈਟ ਬਾਹਰੋਂ ਮੰਗਾਉਂਦਾ, ਕੋਈ ਕਿਸੇ ਦੇਸ਼ 'ਚੋਂ, ਕੋਈ ਕਿਸੇ ਤੋਂ। ਅੱਜ ਕਰਪਸ਼ਨ 'ਚੋਂ ਸਾਰਾ ਟੋਲਾ ਅੰਦਰ ਆ, ਕੇਜਰੀਵਾਲ ਵੀ
ਅੱਜ ਵੀ ਸਟੇਜਾਂ ਤੋਂ ਕਹਿੰਦਾ ਕਿ ਮੈਂ ਆਮ ਹੀ ਹਾਂ, ਕਹਿੰਦਾ ਤੁਹਾਡੇ ਵਿੱਚ ਖੜਾ, ਕਹਿੰਦਾ ਪਹਿਲਾਂ ਮੁੱਖ ਮੰਤਰੀ ਮਿਲਦੇ ਨਹੀਂ।
ਕਹਿਣ ਨੂੰ ਕੋਈ ਵੇਸ਼ਵਾ ਕਹਦੇ ਮੈਂ ਬੜੀ ਚੰਗੀ ਔਰਤ ਹਾਂ, ਮੈਂ ਬੜੀ ਪਤੀ ਵਰਤਾ, ਇੱਕ ਪਾਸੇ ਉਹਨੇ ਵੇਸ਼ਵਾ ਹੋਵੇ, ਉਹ ਇਹ ਜਿਹੀ ਇੰਨਾ ਕੀ ਫਰਕ ਹੈ। ਕਹਿਣ ਨੂੰ ਕਿਸੇ ਦੀ ਕੋਈ ਜ਼ੁਬਾਨ ਨਹੀਂ ਫੜੀ ਜਾ ਸਕਦੀ। ਜੇ ਵੇਸ਼ਵਾ ਬਾਜ਼ਾਰ 'ਚ ਖੜ੍ਹ ਕੇ ਕਹੇ ਮੇਰੇ ਵਰਗੀ ਤਾਂ ਕੋਈ ਸੀਲਵੰਤ ਪਤੀਵਰਤਾ ਔਰਤ ਨਹੀਂ, ਕੀ ਫਰਕ ਪੈਂਦਾ।
ਰੋਜ਼ਗਾਰ ਦੀ ਗੱਲ ਕਹਿੰਦਾ 43,000 ਨੌਕਰੀਆਂ ਦੇ ਦਿੱਤੀਆਂ, ਕਿਵੇਂ ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ ਨੌਕਰੀਆਂ ਮਿਲੀਆਂ?
ਇਹ ਕੁਛ 2.5-3 ਸਾਲ ਹੋ ਗਏ, 10-5 ਹਜ਼ਾਰ ਬੰਦਾ ਇਸ ਸਾਲ ਰਿਟਾਇਰ ਹੁੰਦਾ, ਫਿਰ ਰੂਟੀਨ 'ਚ ਵੀ ਮਿਲੀ ਜਾਂਦੀਆਂ। ਪਹਿਲਾਂ ਕਿਹੜਾ ਕੋਈ ਉਹ ਸਾਰੇ ਪੰਜਾਬ 'ਚ ਜਿਹੜੇ ਕੋਈ ਪੁਲਿਸ 'ਚ ਰਿਟਾਇਰ ਹੁੰਦੇ ਆ, ਟੀਚਰ ਰਿਟਾਇਰ ਹੁੰਦੇ ਆ, ਕੁਛ ਨਾ ਕੁਛ ਭਰਤੀ ਹੁੰਦੀ ਹੈ, ਉਨੀ ਕੁ ਉਹ ਕਰੀ ਜਾਂਦਾ, ਕੋਈ ਉਹਦੇ ਨਵੀਂ ਗੱਲ ਨਹੀਂ ਕੀਤੀ।
ਗੋਰਾ ਸਿੰਘ ਮੱਤਾ ਤੇ ਜਿਹੜਾ ਪਰਚਾ ਪਾਇਆ ਗਿਆ, ਪਲੱਗ ਕੱਢੇ ਗਏ ਸੀ ਇਹਨਾਂ ਵੱਲੋਂ, ਕੀ ਤੁਸੀਂ ਮੰਨਦੇ ਹੋ ਕਿ ਠੀਕ ਕੀਤਾ ਗਿਆ ਸੀ, ਪਲੱਗ ਕੱਢਣੇ ਚਾਹੀਦੇ ਸੀ ਗੋਰਾ ਸਿੰਘ ਮੱਤਾ?
ਪਹਿਲੀ ਗੱਲ ਤਾਂ ਪਲੱਗਾਂ ਦਾ ਕਿਹੜਾ ਕੀ ਪਤਾ ਉਹਨਾਂ ਨੇ ਕੱਢੇ ਕਿ ਕਿਹਨੇ ਕੱਢੇ ਆ, ਅਤੇ ਇਹ ਪਰਚੇ ਵਾਲੀ ਕੋਈ ਗੱਲ ਨਹੀਂ, ਪਰਚਾ ਵਾਪਸ ਲੈਣਾ ਚਾਹੀਦਾ। ਜੇ ਨਾ ਅਸੀਂ SSP Faridkot ਨੂੰ ਮਿਲਾਂਗੇ, ਡਿਪਟੀ ਕਮਿਸ਼ਨਰ ਨੂੰ ਮਿਲਾਂਗੇ।
SDM ਨੂੰ ਅੱਜ ਮੰਗ ਪੱਤਰ ਦਿੱਤਾ ਜਾਣਾ, ਤੁਹਾਨੂੰ ਲੱਗਦਾ ਕਿ ਜਿਹੜਾ ਪਰਚਾ ਰੱਦ ਹੋ ਜਾਏਗਾ?
ਦੇਖੋ, ਇਹ ਮੈਂ ਕਹਾਂ ਵੀ ਨਹੀਂ ਕਰਨਾ, ਫਿਰ ਅਸੀਂ ਆਉਂਦੇ ਕਿਉਂ? ਜੇ ਨਾ ਕੀਤਾ ਅਸੀਂ ਫਿਰ ਉੱਪਰ ਆਪਦੀ ਕਾਰਵਾਈ ਕਰਾਂਗੇ। ਇਹ ਹੁਣ SDM ਦੱਸੇ ਮੈਂ ਕੀ ਕਾਰਵਾਈ, ਓਨਾ ਚਿਰ ਅਸੀਂ ਕੋਈ ਪਹਿਲਾਂ ਹੀ ਨੈਗੇਟਿਵ ਗੱਲ ਨਹੀਂ ਕਹਿਣਾ ਚਾਹੁੰਦੇ। ਧੰਨਵਾਦ ਜੀ।
ਗੱਲਬਾਤ ਕਰਾਂਗੇ, ਵੀਰ ਵੀ ਸਾਡੇ ਨਾਲ ਮੌਜੂਦ ਆ। ਬਾਈ ਜੀ, ਕਿਵੇਂ ਦੇਖਦੇ ਹੋ ਗੋਰਾ ਸਿੰਘ ਮੱਤਾ ਤੇ ਜਿਹੜਾ ਪਰਚਾ ਪਾਇਆ?
ਗੋਰਾ ਸਿੰਘ ਮੱਤਾ ਬਾਈ ਜੀ ਜਿਹੜਾ ਮਜ਼ਦੂਰ ਯੂਨੀਅਨ ਦੇ ਆਗੂ ਹੈ ਅਤੇ ਇਹਨਾਂ ਦਾ ਜੈਤੋ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਮਜ਼ਦੂਰਾਂ ਦੀ ਇਹ ਹੈਲਪ ਕਰਦੇ ਆ, ਮਦਦ ਕਰਦੇ ਆ। ਜਿੱਥੇ ਮਨਰੇਗਾ ਦਾ ਕੰਮ ਚੱਲਦਾ ਉੱਥੇ ਹੱਕ ਸੱਚ ਲਈ ਲੜਦੇ ਆ, ਜੂਝਦੇ ਆ। ਅਤੇ ਇਹਨਾਂ 'ਤੇ ਪਹਿਲਾਂ ਵੀ ਕਾਫੀ ਜਿਹੜੇ ਤਸ਼ੱਦਦ ਸਰਕਾਰ ਵੱਲੋਂ ਜਿਹੜੇ ਪਰਚੇ ਪਾਏ ਗਏ ਆ, ਅਤੇ ਇੱਕ ਆਹ ਜਿਹੜਾ ਹੋਰ ਪਰਚਾ ਸਰਕਾਰ ਵੱਲੋਂ ਜਿਹੜਾ ਕੁਝ ਦਿਨ ਪਹਿਲਾਂ ਪਾਇਆ ਗਿਆ, ਅਤੇ ਉਹਦੇ ਵਿੱਚ ਅਸੀਂ ਮਤਲਬ ਜਿਹੜਾ ਪਰਚਾ ਰੱਦ ਕਰਾਉਣ ਸੰਬੰਧੀ SDM ਸਾਹਿਬ ਦੇ ਦਫ਼ਤਰ ਅਸੀਂ ਪਹੁੰਚੇ ਹਾਂ। ਸ਼ੇਰੇ ਪੰਜਾਬ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਔਰ ਮਜ਼ਦੂਰ ਯੂਨੀਅਨ ਦੀਆਂ ਜਥੇਬੰਦੀਆਂ, ਕਿਸਾਨ ਯੂਨੀਅਨ ਦੀ ਜਥੇਬੰਦੀਆਂ ਪਹੁੰਚੀਆਂ ਸਾਰੀਆਂ ਜੀ।
ਤੇ ਇੱਕ ਪਾਸੇ ਪਰਚਾ ਪਾਇਆ ਜਾਣਾ, ਇੱਕ ਪਾਸੇ ਕਹਿਣਾ ਕਿ ਅਸੀਂ ਮਜ਼ਦੂਰਾਂ ਦੇ ਧੀਆਂ ਪੁੱਤਾਂ ਨੂੰ ਟਿਕਟਾਂ ਦਿੱਤੀਆਂ ਨੇ, ਅਸੀਂ ਆਮ ਲੋਕਾਂ ਨੂੰ ਟਿਕਟਾਂ ਦਿੱਤੀਆਂ ਨੇ, ਉਸ ਚੀਜ਼ ਨੂੰ ਕਿਵੇਂ ਦੇਖਦੇ?
ਨਹੀਂ, ਇਹ ਤਾਂ ਪ੍ਰਧਾਨ ਜੀ ਤੁਹਾਨੂੰ ਦੱਸ ਹੀ ਗਏ ਆ ਜੀ ਸਾਰਾ। ਇਹ ਮਤਲਬ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈ, ਠੀਕ ਹੈ। ਇਹਨਾਂ ਲੋਕਾਂ ਨੇ ਭਗਵੰਤ ਮਾਨ ਨੂੰ ਜਿਤਾਇਆ ਸੀਗਾ, ਠੀਕ ਹੈ। ਇਹਨਾਂ ਨੇ ਹੀ ਆਪ ਦੀ ਸਰਕਾਰ ਬਣਾਈ, ਪਰ ਇਸੇ ਸਰਕਾਰ ਨੇ ਇਹਨਾਂ ਜਿਹੜਾ ਗਰੀਬ ਲੋਕਾਂ ਨਾਲ, ਜਿਹੜੇ ਮਜ਼ਦੂਰ ਲੋਕ ਹੈ, ਇਹਨਾਂ ਨਾਲ ਧੱਕਾ ਕੀਤਾ ਅਤੇ ਧੱਕਾ ਕਰਦੀ ਆ ਰਹੀ ਹੈ, ਅਤੇ ਇਹ ਲੋਕ ਬਰਦਾਸ਼ਤ ਨਹੀਂ ਕਰਨਗੇ।
ਕਿਵੇਂ ਲੱਗਦਾ ਭੈਣ ਜਿਹੜਾ ਪਰਚਾ ਪਾਇਆ ਗਿਆ ਗੋਰਾ ਸਿੰਘ ਮੱਕੜ?
ਵੈਸੇ ਗਲਤ ਹੋਇਆ ਜੀ ਬਹੁਤ, ਸਾਨੂੰ ਤਾਂ ਬਹੁਤ ਨਿਰਾਸ਼ਮੈਂਟ ਹੋਈ ਆ। ਪਿਛਲੇ ਦਿਨੀ ਜੋ ਧਰਨਾ ਲੱਗਿਆ ਸੀ, ਪ੍ਰਸ਼ਾਸਨ ਵੱਲੋਂ ਕੋਈ ਵੀ ਨਹੀਂ ਪਹੁੰਚਿਆ। ਜਦੋਂ ਅਸੀਂ ਗੱਲਬਾਤ ਕੀਤੀ ਜਾ ਕੇ, ਗੋਰੇ ਵੀਰ ਜੀ ਨੇ ਪਲੱਗ ਕੱਢੇ ਤਾਂ ਸਾਰਾ ਜੈਤੋ ਥਾਣਾ ਉੱਥੇ ਪਹੁੰਚਿਆ। ਕਿਉਂ? ਉਹ ਮਜ਼ਦੂਰ ਨੇ ਕਾਰਵਾਈ ਕੀਤੀ ਸੀ ਤਾਂ ਪਹੁੰਚਿਆ। ਠੀਕ ਹੈ, ਅਸੀਂ ਤਾਂ ਇਹ ਕਹਿੰਦੇ ਵੀ ਮਜ਼ਦੂਰਾਂ ਨੂੰ, ਅਸੀਂ ਆਮ ਆਦਮੀ ਪਾਰਟੀ ਦੇ ਆਪਣੇ ਐਮਐਲਏ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਹਾਨੂੰ ਸਾਡੀ ਜਿਹੜੀ ਅਸੀਂ ਕਾਰਵਾਈ ਕਰਦੇ ਹਾਂ, ਕਾਨੂੰਨ ਤੋਂ ਕਹਿੰਦੇ ਤੁਸੀਂ ਉਲੰਘਣਾ ਕੀਤੀ ਆ। ਠੀਕ ਹੈ, ਇਹਨਾਂ ਨੇ ਪਰਚਾ ਪਾਤਾ। ਇਹਨਾਂ ਨੇ ਇਹ ਚੀਜ਼ ਕਿਉਂ ਨਹੀਂ ਵੇਖੀ ਵੀ ਕਿੰਨੇ ਮਜ਼ਦੂਰ ਧੁੱਪ ਵਿੱਚ ਬੈਠੇ ਨੇ? 3 ਘੰਟਿਆਂ ਦੇ ਧਰਨੇ ਦੇ ਬਾਵਜੂਦ ਵੀਰ ਜੀ ਨੇ ਪਲੱਗ ਕੱਢੇ, ਇਹਨਾਂ ਨੇ ਪਰਚਾ ਪਾਇਆ, ਇਹ ਗਲਤ ਹੋਇਆ। ਅਸੀਂ ਕਿਸਾਨ ਜਥੇਬੰਦੀਆਂ, ਆਪ ਕ੍ਰਾਂਤੀਕਾਰੀ ਕਿਸਾਨ ਜਥੇਬੰਦੀ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਗੋਰੇ ਵੀਰ ਦੇ ਨਾਲ ਖੜੇ ਹਾਂ।
ਪਲੱਗ ਨਹੀਂ ਕੱਢਣੇ ਚਾਹੀਦੇ ਸੀ ਕਹਿੰਦੇ। ਇਹਨਾਂ ਦੇ ਐਮਐਲਏ ਵੀ ਆਮ ਆ ਜਿਹੜੇ, ਉਹ ਵੀ ਧੁੱਪ 'ਚ ਆ ਕੇ ਬਹਿ ਜਾਂਦੇ, ਉਹ ਤਾਂ ਕਹਿੰਦੇ ਆਪ ਬਹਿ ਜਾਂਦੇ ਆ ਕੇ, ਪਲੱਗ ਨਹੀਂ ਕੱਢਣੇ ਚਾਹੀਦੇ ਸੀ ਕਹਿੰਦੇ, ਸਰਕਾਰੀ ਮੁਲਾਜ਼ਮਾਂ ਦੇ ਕਿਉਂ ਕੱਢੇ, ਤਾਂ ਪਰਚਾ ਪਾਇਆ ਗੋਰਾ ਸਿੰਘ।
ਹਾਂਜੀ, ਪਾਇਆ ਤਾਂ ਤਾਂ ਹੈ, ਪਰ ਇਹ ਤਾਂ ਉਸ ਟਾਈਮ ਨਹੀਂ ਆਇਆ ਸੀ ਜਦੋਂ ਗਰੀਬ ਮਜ਼ਦੂਰ ਦਾ ਬੱਚਾ ਮਰਿਆ ਸੀਗਾ। ਅਸੀਂ ਇਹਨੂੰ ਬਹੁਤ ਕਿਹਾ ਵੀ ਤੂੰ ਆ ਕੇ ਧਰਨੇ ਦੇ ਵਿੱਚ ਬੈਠ, ਪਰ ਇਹ ਸਾਡੇ ਨਾਲ ਬੈਠਾ ਹੀ ਨਹੀਂ ਗਾ। ਇਹ ਹੁਣ ਕੀ ਬੈਠੂਗਾ? ਇਹਨੂੰ ਵੋਟਾਂ ਤੱਕ ਮਤਲਬ ਆ। ਇਹਨੂੰ ਐ ਤਾਂ ਪਤਾ ਨਹੀਂ ਲੱਗਦਾ ਵੀ ਜੇ ਅਸੀਂ ਪਿਆਰ ਨਾਲ ਵੋਟਾਂ ਲਈਏ, ਜੇ ਧੱਕੇਸ਼ਾਹੀ ਕਰਾਂਗੇ, ਧੱਕੇਸ਼ਾਹੀ ਨਾਲ ਤਾਂ ਫਿਰ ਅੱਗੋਂ ਲੋਕਾਂ ਨੂੰ ਵੀ ਜਵਾਬ ਦੇਣਾ ਆਉਂਦਾ।
ਤੁਸੀਂ ਐਮਐਲਏ ਦੀ ਗੱਲ ਕਰਦੇ ਹੋ, ਸੀਐਮ ਭਗਵੰਤ ਮਾਨ ਆ ਕੇ ਧਰਨਿਆਂ ਤੇ ਬੈਠ ਜਾਂਦੇ ਆ। ਹੁਣ ਜਿਹੜੇ ਪਹਿਲਾਂ ਟੈਂਕੀਆਂ ਤੋਂ ਲਾਹੁੰਦੇ ਹੁੰਦੇ ਸੀ ਬੇਰੁਜ਼ਗਾਰਾਂ ਨੂੰ, ਹੁਣ ਕਹਿੰਦੇ ਉਹਨਾਂ ਦੇ ਨਾਲ ਆ ਕੇ ਵੀ ਬੈਠ ਜਾਂਦੇ ਆ, ਕਹਿੰਦੇ ਆ ਕੋਈ ਨਹੀਂ ਨੌਕਰੀਆਂ ਦੇਵਾਂਗੇ, ਹੋਰ ਪੋਸਟਾਂ ਕੱਢਾਂਗੇ, ਇਹਦੇ 'ਚ ਨੰਬਰ ਨਹੀਂ ਆਇਆ।
ਕੋਈ ਨੌਕਰੀ ਨਹੀਂ ਦਿੱਤੀ। ਨੌਕਰੀਆਂ ਤਾਂ ਦੇਣੀਆਂ ਕਿਸੇ, 10-10 ਸਾਲ ਦੇ ਬੱਚੇ ਚਿੱਟੇ ਤੇ ਲਾਤੇ ਇਹਨਾਂ ਨੇ, ਨੌਕਰੀ ਕੀ ਦੇਣਗੇ? ਸਾਡੀ ਤਾਂ ਪੀੜ੍ਹੀ ਖਤਮ ਕਰਤੀ ਇਹ ਸਰਕਾਰ ਨੇ। ਸੋਚਿਆ ਸੀ ਇੱਕ ਮੌਕਾ ਦਈਏ ਆਮ ਆਦਮੀ ਪਾਰਟੀ ਨੂੰ ਵੀ ਸਾਡੇ ਪੰਜਾਬ ਦਾ ਸੁਧਾਰ ਹੋ ਜਾਊਗਾ, ਪਰ ਇਹਨਾਂ ਨੇ ਬੇੜਾ ਗਰਕ ਕਰਤਾ। ਇਹਨਾਂ ਨੇ ਗੁੰਡਾਗਰਦੀ ਕੀਤੀ ਹੈ। ਕੋਈ ਇਹਨਾਂ ਨੇ ਆਪਦਾ ਕੋਈ ਕੰਮਕਾਰ ਸਹੀ ਤਰੀਕੇ ਨਾਲ ਨਹੀਂ ਕੀਤਾਗਾ, ਇਹਨਾਂ ਨੇ ਗੁੰਡਾਗਰਦੀ ਕੀਤੀ ਹੈ।
ਤੁਸੀਂ ਕਹਿੰਦੇ ਹੋ ਚਿੱਟਾ ਬੰਦ ਨਹੀਂ ਹੋਇਆ, ਇਹ ਤਾਂ ਸਕੂਲਾਂ 'ਚ ਜਾ ਜਾ ਕੇ ਸਿੱਖਿਆ ਦਿੰਦੇ ਆ, ਜਵਾਕਾਂ ਨੂੰ ਵੀ ਕਹਿੰਦੇ ਆ ਕਿ ਵੀ ਜੀ ਨਸ਼ਾ ਜਿਹੜਾ ਨਹੀਂ ਪੀਣਾ ਹੈਗਾ, ਨਸ਼ਾ ਖਤਰਨਾਕ ਆ, ਤੇ ਕਹਿੰਦੇ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ।
ਫਿਰ ਨਸ਼ਾ ਬੰਦ ਕਰਨ, ਕਿਉਂ ਪੁਲਿਸ ਮੁਲਾਜ਼ਮਾਂ ਤੇ ਖਿੱਚ ਪਾਉਣ ਇਹ? ਕਿਉਂ ਉਹ ਅੰਦਰ ਵੜ ਕੇ ਮਹੀਨਾ ਲੈਂਦੇ ਆ? ਕਿਉਂ ਲੈਂਦੇ ਆ ਉਹ ਲੱਖ ਲੱਖ ਰੁਪਈਆ? ਜਾ ਕੇ ਜਦੋਂ ਐਮਐਲਏ ਦੀ ਮੁੱਠ 'ਚ ਫੜਾਤਾ ਤੇ ਉਹ ਕਹਿ ਦਿੰਦੇ ਆ ਚਲੋ ਜੀ ਬਸ ਗੱਲ ਖਤਮ। ਸਾਡੇ ਛੋਟੇ ਛੋਟੇ ਬੱਚੇ ਘਰਾਂ ਦੇ ਭਾਂਡੇ ਵੇਚੀ ਜਾਂਦੇ ਆ ਜੀ, ਛੋਟੇ ਛੋਟੇ ਬੱਚੇ। ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਨਾ, ਉਸ ਦਿਨ ਦਾ ਚਿੱਟਾ ਤਾਂ ਸ਼ਰੇਆਮ, ਮੈਨੂੰ ਲੱਗਦਾ ਆ 2 ਸਾਲ ਰਹਿ ਗਏ, ਸ਼ਾਇਦ ਇੱਥੇ ਰੇਹੜੀਆਂ ਹੀ ਨਾ ਲੱਗ ਜਾਣ ਨਸ਼ੇ ਦੀਆਂ, ਵੀ ਆਪਣੇ ਬੱਚੇ ਊਂ ਹੀ ਨਾ ਖਾਣ ਲੱਗ ਜਾਣ। ਸਾਨੂੰ ਤਾਂ ਇਹ ਚੀਜ਼ ਦਾ ਡਰ ਆ। ਅਸੀਂ ਤਾਂ ਆਪਦੇ ਬੱਚੇ ਬਾਹਰ ਭੇਜੀ ਜਾਂਦੇ ਆ ਇਸੇ ਗੱਲ ਦੇ ਮਾਰੇ ਵੀ ਅਸੀਂ ਆਪਣੀ ਜ਼ਮੀਨਾਂ ਵੇਚ ਕੇ ਬੱਚਿਆਂ ਨੂੰ ਬਾਹਰ ਭੇਜ ਰਹੇ ਹਾਂ ਇੱਕ ਸਰਕਾਰ ਦੇ ਡਰ ਤੋਂ। ਕੋਈ ਅਸੀਂ ਆਪਦਿਆਂ ਤੋਂ ਨਹੀਂ ਡਰਦੇਗੇ, ਅਸੀਂ ਸਰਕਾਰ ਦੇ ਡਰ ਤੋਂ ਆਪਦੇ ਬੱਚੇ ਬਾਹਰ ਭੇਜ ਰਹੇ ਹਾਂ।
ਤੁਸੀਂ ਕਹਿੰਦੇ ਹੋ ਸਰਕਾਰ ਦੇ ਡਰ ਤੋਂ, ਸਰਕਾਰ ਤਾਂ ਸੀਐਮ ਭਗਵੰਤ ਮਾਨ ਤਾਂ ਸਟੇਜ ਤੋਂ ਕਹਿੰਦਾ ਗੋਰੇ ਕੰਮ ਕਰਨ ਵਾਸਤੇ ਆਉਣਗੇ, ਦੇਖੀ ਆ ਤੁਸੀਂ?
ਗੋਰੇ ਕੰਮ ਕਰਨ ਆਉਣ, ਪਹਿਲਾਂ ਤਾਂ ਗੋਰੇ ਦੇਸ਼ 'ਚ ਭਜਾਏ, ਹੁਣ ਸਾਨੂੰ ਖੁਦ ਗੋਰਿਆਂ ਦੀ ਜਾ ਕੇ ਉੱਥੇ ਸਾਰੇ ਕੰਮ ਕਰਨੇ ਪੈਂਦੇ ਨੇ। ਕਿੱਡੀ ਸ਼ਰਮ ਵਾਲੀ ਗੱਲ ਆ। ਪੰਜਾਬ ਦਾ ਪੁੱਤ ਹੋ ਕੇ ਸਾਰੇ ਪੰਜਾਬੀਆਂ ਦਾ ਬੇੜਾ ਹੀ ਗਰਕ ਕਰਤਾ ਇਹਨੇ।
ਨਹੀਂ, ਨਸ਼ਾ ਉਨਾ ਹੀ ਚੱਲ ਰਿਹਾ। ਹਾਂ, ਉਦੋਂ ਜ਼ਿਆਦਾ ਕਹਿ ਸਕਦੇ ਹਾਂ।
ਤੇ ਭਗਵੰਤ ਮਾਨ ਚਲੋ ਜਿਵੇਂ ਅਪੀਲ ਕਰਦਾ ਹਨਾ, ਉੱਚੀ ਉੱਚੀ ਸਟੇਜਾਂ ਤੇ ਬੋਲਦਾ ਵੀ ਚਲੋ ਮੁੱਖ ਮੰਤਰੀ ਹੈ ਪੰਜਾਬ ਦਾ, ਵੀ ਨਸ਼ਾ ਅਸੀਂ ਬੰਦ ਕਰਾ ਰਹੇ ਹਾਂ। ਜਿਵੇਂ ਤੁਸੀਂ ਸਕੂਲਾਂ ਦੀ ਗੱਲ ਕੀਤੀ ਹੈ ਜਾਂ ਜਨਤਕ ਇਕੱਠ ਦੇ ਵਿੱਚ ਇਹ ਲੋਕ ਬੋਲਦੇ ਆ ਵੀ ਜਿਹੜਾ ਚਿੱਟਾ ਵੇਚ ਰਿਹਾ ਉਹਨਾਂ ਤਸਕਰਾਂ ਨੂੰ ਫੜ ਰਹੇ ਹਾਂ ਤੇ ਜਾਂ ਨਸ਼ਾ ਕਰਨ ਵਾਲੇ ਉਹਨਾਂ ਲਈ ਅਸੀਂ ਹਸਪਤਾਲ ਜਿਹੜੇ ਬਣਾ ਰਹੇ ਹਾਂ ਜਾਂ ਉਹਨਾਂ ਬੱਚਿਆਂ ਨੂੰ ਭਰਤੀ ਕਰਾ ਰਹੇ ਹਾਂ। ਤੇ ਜਿਵੇਂ ਇਹਨਾਂ ਨੇ ਦੱਸਿਆ ਵੀ ਅੰਦਰ ਖਾਤੇ ਭਗਵੰਤ ਮਾਨ ਭਾਵੇਂ ਬੋਲੀ ਜਾਵੇ, ਪਰ ਅੰਦਰ ਖਾਤੇ ਜਿਹੜਾ ਮਹੀਨਾ ਲੈ ਲੈ ਕੇ ਲੋਕਾਂ ਤੋਂ ਤੇ ਪੈਸੇ ਲੈ ਲੈ ਕੇ ਜਿਹੜਾ ਨਸ਼ੇ ਤਸਕਰਾਂ ਨੂੰ ਛੱਡਿਆ ਜਾਂਦਾ। ਇੱਕ ਆ ਪੰਜ ਗਰਾਈਂ ਦੀ ਖਬਰ ਕੱਲ੍ਹ ਮੈਂ ਸੁਣ ਰਿਹਾ ਸੀ, ਉਹਦੇ ਵਿੱਚ 200 ਬੰਦੇ ਦਾ ਇਕੱਠ ਹੈ ਪਿੰਡ ਦਾ। ਉਹ ਕਹਿੰਦੇ ਜੀ ਇੱਕੋ ਬੰਦਾ ਹੀ ਆ ਤੇ ਉਹ ਸਾਨੂੰ ਬੂਹਾ ਅੰਦਰ ਲਾ ਕੇ ਵੱਟੇ ਰੱਖੀ ਬੈਠਾ ਤੇ ਉਹ ਪਰਿਵਾਰ ਸਾਰਾ ਧਮਕੀਆਂ ਦਿੰਦਾ ਵੀ ਜੇ ਮੈਨੂੰ ਕੌਣ ਨਸ਼ਾ ਬੰਦ ਕਰਾਉਣ ਵਾਲਾ, ਤੇ ਜੇ ਕੋਈ ਸਾਡੇ ਘਰੇ ਆਊਗਾ ਤਾਂ ਅਸੀਂ ਸਿਰ ਪਾੜ ਦਾਂਗੇ। ਤੇ ਪ੍ਰਸ਼ਾਸਨ ਉੱਥੇ ਕਿਉਂ ਨਹੀਂ ਕੁਛ ਕਰ ਰਿਹਾ? ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਜੇ ਮੁੱਖ ਮੰਤਰੀ ਜਾਂ ਆਪਦੀ ਸਰਕਾਰ ਕੋਈ ਚੰਗਾ ਕਰਦੀ ਹੈ ਤੇ ਪ੍ਰਸ਼ਾਸਨ ਵੀ ਫਿਰ ਉਹਨਾਂ ਦੇ ਨਾਲ ਜਿਹੜਾ ਚੱਲ ਕੇ ਤੇ ਇਸ ਨਸ਼ੇ ਨੂੰ ਜਿਹੜਾ ਖਤਮ ਕਰੇ। ਪੰਜਾਬ 'ਚ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ ਜੀ।
ਇੱਕ ਗੱਲ ਹੋਰ ਕਹਿਣੀ ਸੀ, ਇੱਕ ਆਪਣੇ ਐਮਐਲਏ ਸਾਹਿਬ ਨੇ ਕਿਹਾ ਸੀ ਵੀ ਆਪਾਂ 50 ਮਜ਼ਦੂਰ ਹੋਣ ਤਾਂ ਆਪਾਂ ਮੇਟ ਰੱਖ ਸਕਦੇ ਹਾਂ। ਆ ਪਿਛਲੇ ਦਿਨੀ ਜੋ ਸਾਡਾ ਧਰਨਾ ਲੱਗਿਆ ਸੀ ਪਿੰਡ ਝੱਖੜ ਵਾਲੇ, ਉੱਥੋਂ ਦਾ ਸਾਰਾ ਪਿੰਡ ਇਹ ਚਾਹੁੰਦਾ ਵੀ ਅਸੀਂ ਇਹੀ ਮੇਟ ਰੱਖਣੀ ਆ। ਠੀਕ, ਇਹ ਕਿਉਂ ਇਹ ਗੁੰਡਾਗਰਦੀ ਕਰਦੇ, ਕਿਉਂ ਆਪਦੀ ਪਾਰਟੀ ਦਾ ਬੰਦਾ ਰੱਖਣਾ ਚਾਹੁੰਦੇ ਆ? ਜਦੋਂ 50 ਦੀ ਬਜਾਏ ਉਹਨਾਂ ਕੋਲੇ 200 ਬੰਦੇ ਦਾ ਇਕੱਠ ਆ, 200 ਬੰਦੇ ਦੇ ਵਿੱਚੋਂ 4 ਮੇਟ ਲਾ ਸਕਦੇ ਆ, ਇਹ ਫਿਰ ਕਿਉਂ ਨਹੀਂ? ਇਹਨਾਂ ਨੇ ਸਾਨੂੰ 29 ਤਰੀਕ ਦਿੱਤੀ ਸੀ ਵੀ 29 ਤਰੀਕ ਨੂੰ ਇਜਲਾਸ ਰੱਖ ਕੇ ਵੀ ਚੋਣ ਹੋਵੇਗੀ, ਫਿਰ ਇਹਨਾਂ ਨੇ ਗਾਂਹ 13 ਤਰੀਕ ਦੇਤੀ। ਅਸੀਂ ਅੱਜ ਇਹ ਕਹਿਣਾ ਚਾਹੁੰਦੇ ਹਾਂ ਵੀ 13 ਤਰੀਕ ਤੋਂ ਪਹਿਲਾਂ ਪਹਿਲਾਂ ਕਿੰਨੀਆਂ ਤਰੀਕਾਂ ਆਉਣਗੀਆਂ। ਚਲੋ ਪ੍ਰਸ਼ਾਸਨ ਦੀ ਕੋਈ ਮਜਬੂਰੀ ਸੀ, ਕਹਿੰਦੇ ਸੀ ਮੀਟਿੰਗ ਆ ਸਾਡੀ, ਡੀਐਸਪੀ ਨਾਲ ਮੀਟਿੰਗ ਆ, ਅਸੀਂ ਉਹ ਟਾਈਮ ਵੀ ਛੱਡਤਾ ਵੀ ਅੱਜ ਸਾਨੂੰ 1 ਤਰੀਕ ਤੋਂ ਲੈ ਕੇ 5 ਤਰੀਕ ਦੇ ਵਿੱਚ ਵਿੱਚ ਸਾਨੂੰ ਟਾਈਮ ਦੇ ਦੇਣ ਵੀ ਕਿੱਦਣ ਇਹ ਇਜਲਾਸ ਰੱਖਣਾ ਤੇ ਕਿੱਦਣ ਇਹ ਵਰਕਰ ਰੱਖਣੇ ਆ। ਜੇ ਕਹਿਣਗੇ ਵੀ ਅਸੀਂ ਗੁੰਡਾਗਰਦੀ ਕਰਾਂਗੇ, ਅਸੀਂ ਆਪਦੇ ਵਰਕਰ ਰੱਖਾਂਗੇ, ਉਹ ਤਾਂ ਨਹੀਂ ਹੋਣਾਗਾ।
ਆਮ ਆਦਮੀ ਪਾਰਟੀ ਆਪਣੇ ਮੇਟ ਰੱਖ ਰਹੀ?
ਹਾਂਜੀ, ਉਹ ਆਪਣੇ ਮੇਟ ਰੱਖ ਰਹੀ, ਆਪਣੇ ਬੰਦੇ ਰੱਖ ਰਹੀ ਹੈ ਵਿੱਚ। ਇਹਨਾਂ ਨੇ ਪਹਿਲਾਂ ਹੀ ਸਿਆਸਤ ਕਰਨੀ ਸ਼ੁਰੂ ਕਰਤੀ ਵੀ ਅਸੀਂ ਵੋਟਾਂ ਲਵਾਂਗੇ। ਐ ਨਹੀਂ ਵੋਟਾਂ ਮਿਲਦੀਆਂ, ਵੋਟਾਂ ਪਿਆਰ ਨਾਲ ਮਿਲਦੀਆਂ ਹੁੰਦੀਆਂ।
ਵੋਟਾਂ ਹੁਣ ਸਰਪੰਚੀ ਦੀਆਂ ਦੀ ਉਡੀਕ ਕਰਦੇ ਆ ਜਾਂ ਜਿਮਨੀ ਚੋਣਾਂ ਦੀ?
ਇਹ ਸਰਪੰਚੀ ਦੀਆਂ ਵੋਟਾਂ ਦੀ ਉਡੀਕ ਕਰਦੇ। ਸਰਪੰਚ ਵੀ ਇਹਨਾਂ ਨੇ ਆਪਦੇ ਹੀ ਖੜੇ ਕਰਨੇ ਆ। ਆਪਦੇ ਸਰਪੰਚ ਖੜੇ ਕਰਨਗੇ ਤਾਂ ਗਾਂਹ ਇਹਨਾਂ ਦੀ ਸਰਕਾਰ ਆਊਗੀ। ਪਹਿਲੀ ਗੱਲ ਤਾਂ ਆਉਂਦੀ ਨਹੀਂ, ਮੈਂ ਤਾਂ ਕਹਿੰਦੀ ਆਉਣੀ ਚਾਹੀਦੀ ਨਹੀਂ।
ਜਿੱਤ ਜਾਣਗੇ ਇਹਨਾਂ ਦੇ ਸਰਪੰਚ?
ਨਹੀਂ ਨਹੀਂ, ਅਸੀਂ ਤਾਂ ਜਿੱਥੋਂ ਤੱਕ ਮੇਰੀ ਸੋਚ ਆ ਵੀ ਮੈਂ ਤਾਂ ਕਹਿੰਦੀ ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿੰਦੀ ਆ ਵੀ ਜੇ ਇਹਨਾਂ ਦੀ ਪਾਰਟੀ ਦਾ ਕੋਈ ਵੀ ਬੰਦਾ ਤਾਂ ਆਪਦੇ ਘਰਾਂ ਨਾਲ ਲੂਣ ਮਿਰਚਾਂ ਵਾਲੇ ਡੰਡੇ ਲਾ ਲਓ, ਆਪਦੇ ਬੱਚਿਆਂ ਦਾ ਹਾਲ ਵੇਖੋ ਛੋਟਿਆਂ ਛੋਟਿਆਂ ਦਾ ਵੀ ਇਹਨਾਂ ਨੇ ਕੀਤਾ ਕੀ ਆਪਣੇ ਲਈ। ਜਿਹੜੇ ਆਪਣੇ ਹੱਕ ਆਏ ਤਾਂ ਉਹੀ ਖੋਈ ਜਾਂਦੇ ਨੇ। ਕੀ ਕੀਤਾ ਉਹ ਗਰੀਬ ਪਰਿਵਾਰ ਦੀ ਲੜਕੀ ਆ, ਪਿਛਲੇ ਦਿਨਾਂ ਤੋਂ ਮੇਟ ਆ, ਕੰਮ ਕਰ ਰਹੀ ਆ ਉਹ, ਉਹਨੂੰ ਰਾਤੇ ਰਾਤ ਉਹਦੀ ਆਈਡੀ ਡਿਲੀਟ ਕਰਤੀ। ਕਿ ਉਹ ਆਈਡੀ ਕਹਿੰਦੇ ਸਾਡਾ ਸੌਫਟਵੇਅਰ ਖਰਾਬ ਹੋ ਗਿਆ। ਕਿ ਸੌਫਟਵੇਅਰ ਖਰਾਬ ਹੋਣ ਤੋਂ ਬਾਅਦ ਅੱਜ ਤੱਕ ਉਹ ਚੱਲਿਆ ਹੀ ਨਹੀਂ।
ਇਹ ਤਾਂ ਇੱਕ ਸਰਕਾਰ ਦੀ ਸਿਆਸਤ ਆ, ਇਹਨਾਂ ਨੇ ਆਪਦੇ ਬੰਦੇ ਰੱਖਣੇ ਆ, ਹੋਰ ਕੋਈ ਨਹੀਂ। ਅਸੀਂ ਇਹ ਕਹਿਣਾ ਚਾਹੁੰਦੇ ਆ ਵੀ 50 ਬੰਦਿਆਂ ਤੋਂ ਉੱਤੇ ਮੀਟ ਰੱਖ ਸਕਦੇ ਆ, ਉਹਦੇ ਮਗਰ 200 ਬੰਦਾ, 200 ਦੇ ਵਿੱਚ ਚਾਰ ਮੇਟਾਂ ਰੱਖਣ ਉਹ। ਵੀ ਅਸੀਂ 1 ਤਰੀਕ ਤੋਂ ਲੈ ਕੇ 5 ਤਰੀਕ ਤੱਕ ਦਾ ਸਮਾਂ ਮੰਗਦੇ ਆ ਵੀ ਇਹਨਾਂ ਵਿੱਚੋਂ ਕਿਹੜੀ ਸਾਨੂੰ ਡੇਟ ਦਿੰਦੇ ਆ।
ਹੁਣ ਲੱਗਦਾ ਕਿ ਗੋਰਾ ਸਿੰਘ ਮੱਤਾ ਤੇ ਜਿਹੜਾ ਪਰਚਾ ਪਾਇਆ ਰੱਦ ਕਰ ਦੇਣਗੇ?
ਇਹਨਾਂ ਨੂੰ ਰੱਦ ਕਰਨਾ ਪਊਗਾ, ਤਾਂ ਗਲਤ ਹੋਇਆ ਨਾ। ਜੇ ਇਹ ਨਾ ਮਜਬੂਰ ਕਰਦੇ, ਪ੍ਰਸ਼ਾਸਨ ਪਹਿਲਾਂ ਆ ਕੇ ਗੱਲ ਸੁਣ ਲੈਂਦਾ, ਕੀ ਲੋੜ ਸੀਗੀ ਉਹਨਾਂ ਨੂੰ ਧੱਕਾ ਕਰਨ ਦੀ? ਨਾ ਆਈਡੀ ਨਾ ਡਿਲੀਟ ਕਰਦੇ, ਇਹਨਾਂ ਨੂੰ ਧਰਨਾ ਲਾਉਣ ਦੀ ਵੀ ਨਹੀਂ ਲੋੜ ਸੀ। ਉਹਨਾਂ ਨੇ ਆਪਦੇ ਦਿਹਾੜੀਆਂ ਸੱਦੀਆਂ, ਗਰੀਬ ਬੰਦੇ ਆਪਦੇ ਦਿਹਾੜੀਆਂ ਛੱਡ ਕੇ ਧੁੱਪੇ ਬੈਠੇ ਆ। ਪਹਿਲਾਂ ਇਹਨਾਂ ਨੇ ਵਾਟਰ ਕੂਲਰ ਬੰਦ ਕਰਤੇ ਪਾਣੀ ਦੇ, ਫਿਰ ਉਹ ਪਰਚਾ ਕਿਹਦੇ ਤੇ ਪੈਂਦਾ ਹੈ? ਉਹ ਪਰਚਾ ਪੈਂਦਾ ਵਿਨੇ ਕੁਮਾਰ ਤੇ, ਜਿਹਨੇ ਪਾਣੀ ਬੰਦ ਕਰਾਇਆ। ਮੈਂ ਤਾਂ ਪ੍ਰਸ਼ਾਸਨ ਨੂੰ ਕਹਿੰਦੀ ਆ ਫਿਰ ਬਰਾਬਰ ਪਰਚਾ ਪਾਉਣ ਉਹ, ਚਾਹੇ ਵੀਡੀਓ ਤੇ ਪਾਉਣ, ਚਾਹੇ ਵਿਨੇ ਕੁਮਾਰ ਤੇ ਪਾਉਣ।
ਇੰਨਾ ਕੁ ਇਕੱਠ ਥੋੜਾ ਹੈਗਾ, ਕੀ ਲੱਗਦਾ ਤੁਹਾਨੂੰ ਪ੍ਰਸ਼ਾਸਨ ਇਹਦੇ ਤੋਂ ਡਰ ਕੇ ਜਿਹੜਾ ਪਰਚਾ ਰੱਦ?
ਇਹ ਤਾਂ ਇਕੱਠ ਹਜੇ ਜੀ ਥੋੜਾ, ਜੇ ਇਹਨਾਂ ਨੇ ਪਰਚਾ ਰੱਦ ਨਾ ਕਰਿਆ, ਇਸ ਤੋਂ ਵੱਡਾ ਸੰਘਰਸ਼ ਲੜਾਂਗੇ। ਅੱਜ ਤਾਂ ਗਰੀਬ ਮਜ਼ਦੂਰ ਬੈਠੇ ਆ, ਅਸੀਂ ਬੈਠੇ ਆ, ਇਸ ਤੋਂ ਬਾਅਦ ਸਾਰੀਆਂ ਜਥੇਬੰਦੀਆਂ ਆਉਣਗੀਆਂ। ਇਹ ਇੱਕ ਦਾ ਰੌਲਾ ਨਹੀਂ, ਇਹ ਸਾਰੇ ਮਜ਼ਦੂਰਾਂ ਦਾ, ਸਾਰੇ ਕਿਸਾਨਾਂ ਦਾ ਰੌਲਾ। ਹਰ ਵਾਰ ਸਰਕਾਰ ਧੱਕਾ ਕਰਦੀ ਆਈ ਆ, ਪਰ ਹੁਣ ਅਸੀਂ ਧੱਕਾ ਇਹ ਨਹੀਂ ਸਹਿਣ ਕਰਾਂਗੇ। ਸਾਡੀ ਪੀੜ੍ਹੀ ਦਾ ਸਵਾਲ ਆ।